ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸਿਹਤਮੰਦ, fit, all is good, all is well. ਗੁੱਲ ਹੀ ਹੋਵੇ ਜੀ, ਗੁੱਲ ਨਹੀਂ ਹੋਣਾ ਹੈਗਾ, ਵੈਲ ਹੋਣਾ, ਫਿੱਟ ਹੋਣਾ। ਹੋਰ ਠੀਕ ਠਾਕ ਹੋ? ਸਵੇਰ ਦੀ ਸਤਿ ਸ੍ਰੀ ਅਕਾਲ। ਮੌਸਮ ਬੜਾ ਨਜ਼ਾਰੇਦਾਰ ਹੈ, ਵਧੀਆ, ਫਸਟ ਕਲਾਸ। ਹਲਕੀ ਹਲਕੀ ਭੂਰ ਪੈ ਰਹੀ ਹੈ, ਬੱਦਲਵਾਈ ਬਣੀ ਹੋਈ ਹੈ ਪੂਰੀ। ਆਉਂਦਾ ਨਜ਼ਾਰਾ, ਸਾਉਣ ਦੀ ਝੜੀ ਲੱਗੀ ਹੋਈ ਹੈ, ਸਾਉਣ ਦਾ ਮਹੀਨਾ, ਹਲਕੀ ਹਲਕੀ ਬਾਰਿਸ਼ ਹੁੰਦੀ ਹੈ, ਝੜੀ ਲੱਗਦੀ ਹੈ ਮਿੱਠੀ ਮਿੱਠੀ, ਠੰਡੀ ਠੰਡੀ ਹਵਾ, ਆਕਸੀਜਨ, ਫੁੱਲ ਆਕਸੀਜਨ। ਆਉਂਦੇ ਨਜ਼ਾਰੇ, ਲੁੱਟੋ ਲੁੱਟੋ ਨਜ਼ਾਰੇ ਜਿੰਨੇ ਲੁੱਟ ਸਕਦੇ ਹੋ ਕੁਦਰਤ ਦੇ। ਕੁਦਰਤ ਦੇਣ ਨੂੰ ਬੈਠੀ ਆ, ਆਪਾਂ ਲੈਂਦੇ ਨਹੀਂ ਹੈਗੇ ਨਜ਼ਾਰੇ। ਮੌਜਾਂ ਕਰਿਆ ਕਰੋ, ਖੁਸ਼ ਰਿਹਾ ਕਰੋ। ਜਾਂਦਾ ਭੱਜਿਆ ਖਵਾਜਾ। ਜਿੱਥੇ ਤੱਕ ਦੇਖ ਸਕਦੇ ਹੋ ਉੱਥੇ ਤੱਕ ਜਾਂਦੀ ਆ ਨਹਿਰ। ਇੱਧਰੋਂ ਆਉਂਦੀ ਆ, ਇੱਧਰ ਨੂੰ ਜਾਂਦੀ ਆ। ਆਉਂਦਾ ਨਜ਼ਾਰਾ ਇਹ ਤਾਂ। ਚਿੜੀਆਂ ਘੁੰਮ ਰਹੀਆਂ ਨੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੰਡੀਆ ਤੱਕ ਫਿਰ। ਦੇਖੋ ਕੁਦਰਤ ਦਾ ਨਜ਼ਾਰਾ। ਆਕਸੀਜਨ, ਆਕਸੀਜਨ, ਮਿੱਠੀ ਮਿੱਠੀ ਹਵਾ, ਠੰਡੀ ਠੰਡੀ ਹਵਾ, ਨਜ਼ਾਰੇਦਾਰ। ਲੈ ਲਿਆ ਕਰੋ, ਲੈ ਲਿਆ ਕਰੋ ਕੁਦਰਤ ਦੇ ਨਜ਼ਾਰੇ, ਘੁੰਮ ਲਿਆ ਕਰੋ। ਘੁੰਮ ਘੁਮਾ ਕੇ ਆਪਾਂ ਵਾਪਸ ਆ ਗਏ, ਘਰ ਪਹੁੰਚਣ ਹੀ ਵਾਲੇ ਆ। ਨਜ਼ਾਰਾ ਬਹੁਤ ਆਇਆ ਵਧੀਆ, ਪਸੀਨਾ ਆ ਗਿਆ ਬਾਡੀ ਨੂੰ, ਸਰੀਰ ਖੁੱਲ੍ਹ ਗਿਆ, ਰੋਮ ਰੋਮ ਖੁੱਲ੍ਹ ਗਿਆ, ਰੋਮ ਰੋਮ। ਵੱਧੋ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਨਜ਼ਾਰੇ ਲਿਆ ਕਰੋ ਕੁਦਰਤ ਦੇ, ਘੁੰਮਿਆ ਕਰੋ ਸਵੇਰੇ ਸਵੇਰੇ। ਓਕੇ, ਆਲ ਦਾ ਬੈਸਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।